Dhindsa ਸਾਹਿਬ, ਕੱਲ ਜਿਸ ਤਰੀਕੇ ਦੇ ਬਿਆਨਬਾਜ਼ੀ ਉਸ ਧੜੇ ਵੱਲੋਂ ਆਈ, ਜਿਸ ਤਰੀਕੇ ਦੇ ਨਾਲ ਤੁਹਾਨੂੰ ਪਾਰਟੀ ਤੋਂ ਬਾਹਰ ਕੱਢਿਆ ਗਿਆ, ਕੀ ਕਹਿਣਾ ਚਾਹੁੰਦੇ ਹੋ?
ਉਹਨੂੰ ਕੋਈ ਨੋਟਿਸ ਦਿੱਤਾ ਇਹਨਾਂ ਨੇ? ਕੋਈ ਅਧਿਕਾਰ ਨਹੀਂ ਹੈ ਇਹਦੇ ਕੋਲੇ, ਕਮੇਟੀ ਕੋਲੇ। ਇਹਨਾਂ ਨੇ ਵਰਕਿੰਗ ਕਮੇਟੀ ਨੂੰ ਰਿਪੋਰਟ ਕਰਨੀ ਹੁੰਦੀ ਹੈ, ਪਹਿਲਾਂ ਨੋਟਿਸ ਦੇਣਾ ਹੁੰਦਾ, ਨੋਟਿਸ ਦੇਣ ਤੋਂ ਬਾਅਦ ਉਹਦਾ ਜਵਾਬ ਲੈਣਾ ਹੁੰਦਾ, ਜਵਾਬ ਦੇਣ ਤੋਂ ਬਾਅਦ ਫਿਰ ਇਹਨਾਂ ਨੂੰ ਵਰਕਿੰਗ ਕਮੇਟੀ ਨੂੰ, ਫਿਰ ਵਰਕਿੰਗ ਕਮੇਟੀ ਪ੍ਰਧਾਨ ਨੂੰ ਰਿਕਮੈਂਡ ਕਰਦੀ ਹੈ। ਲੇਕਿਨ ਇਹਨਾਂ ਨੇ ਕਿਸੇ ਨੂੰ ਨੋਟਿਸ ਹੀ ਨਹੀਂ ਦਿੱਤਾ। ਔਰ ਇਹਨਾਂ ਕੀ ਕਸੂਰ ਹੈ ਕਿ ਸੁਧਾਰ ਕਰਨਾ ਚਾਹੁੰਦੇ, ਇੰਨੀ ਬੁਰੀ ਹਾਲਤ ਹੋ ਗਈ ਅਕਾਲੀ ਦਲ ਦੀ।
ਜਿਸ ਤਰੀਕੇ ਦੇ ਨਾਲ ਤੁਸੀਂ ਅਨੁਸ਼ਾਸਨ ਕਮੇਟੀ ਦੇ ਉਸ ਫੈਸਲੇ ਨੂੰ ਰੱਦ ਕੀਤਾ ਹੈ, ਉਸੇ ਬਾਅਦ ਹੀ ਉਸੇ ਅਨੁਸ਼ਾਸਨ ਕਮੇਟੀ ਨੇ ਸਰਪ੍ਰਸਤ ਨੂੰ ਵੀ ਪਾਰਟੀ ਤੋਂ ਬਾਹਰ ਕੱਢਤਾ।
ਜਿਹੜੇ ਚਮਚੇ ਨੇ ਨਾ ਉਹਨਾਂ ਦਾ ਕੰਮ ਹੀ ਇਹੀ ਹੈ, ਹੋਰ ਉਹਨਾਂ ਦਾ ਕੋਈ ਕੰਮ ਹੀ ਨਹੀਂ।
ਜੀ,
ਉਹਨਾਂ ਨੇ ਜੋ ਕੁਛ ਕਰਨਾ ਉਹ ਕਰ ਰਹੇ ਨੇ, ਘਬਰਾਹਟ 'ਚ ਕਰ ਰਹੇ ਨੇ ਗੱਲ, ਹੋਰ ਕੁਛ ਨਹੀਂ।
ਇਹ ਸਾਰਾ ਢਾਂਚਾ ਤੁਸੀਂ ਮੁੜ ਤੋਂ ਸੁਰਜੀਤ ਕਰੋ।
ਇਹਨਾਂ ਨੇ ਜਿਹੜਾ ਕਲੇਰ ਨੇ, ਜਿਹਦਾ ਪੋਲੀਟੀਕਲ ਵਿੰਗ ਹੈ ਉਹਦਾ ਸੌਦੇ ਸਾਹਿਬ ਦਾ, ਉਹਦਾ ਪੋਲੀਟੀਕਲ ਵਿੰਗ ਨੇ ਤੇ ਜਿਹੜਾ ਹੈੱਡ ਹੈ ਉਹਨੇ ਸਾਰਾ ਕੁਝ ਦੱਸਿਆ ਵੀ ਕਿੱਥੇ ਕਿੱਥੇ ਮਿਲਿਆ, ਕਦੋਂ ਮਿਲਿਆ।
ਜੀ ਜੀ ਹੂੰ
ਅੰਮ੍ਰਿਤਪਾਲ ਤੇ ਇਸ ਤਰ੍ਹਾਂ ਦੇ ਇਲਜ਼ਾਮ ਲਾਉਣੇ ਕਿ ਜੀ RSS ਦਾ ਹੋਰ ਹੈ।
ਜੀ ਜੀ
ਹੁਣ ਮੈਨੂੰ ਦੱਸੋ ਵੀ ਕੀ ਕਸੂਰ ਉਹਦਾ ਹੈਗਾ ਸੀ? ਇੰਨੀਆਂ ਵੋਟਾਂ ਨਾਲ ਜਿੱਤਿਆ ਉਹ, ਲੋਕਾਂ ਨੇ ਵਿਸ਼ਵਾਸ ਪ੍ਰਗਟ ਕੀਤਾ।
ਹੂੰ
ਭਾਜਪਾ ਨਾਲ ਤਾਂ ਆਨੰਦ ਤਾਂ ਇਹਨਾਂ ਨੇ ਲਿਆ, ਮਿਨਿਸਟਰੀ ਤਾਂ ਇਹਨਾਂ ਨੇ ਭੋਗੀ, ਤੇ ਕਹਿੰਦੇ ਦੂਜਿਆਂ ਨੂੰ ਨੇ।
ਜੀ,
ਉਹਦੇ ਕੋਲ ਹੋਰ ਕੋਈ ਰਸਤਾ ਨਹੀਂ। ਹੁਣ ਭੱਜਣ ਨੂੰ ਕਿੰਨੀ ਕੁ ਦੇਰ ਭੱਜੇਗਾ? ਦੁਨੀਆ ਖਿਲਾਫ ਹੋ ਗਈ ਸਾਰੀ, ਸਿੱਖ ਜਗਤ ਸਾਰਾ ਖਿਲਾਫ ਹੋ ਗਿਆ।
ਤੁਸੀਂ ਦੇਖ ਰਹੇ ਹੋ Rozana Spokesman TV ਤੇ ਮੈਂ ਹਾਂ ਸੁਰਖਾਬ। ਦੋਸਤੋ, ਅਕਾਲੀ ਦਲ ਦੇ ਵਿੱਚ ਜਿਸ ਤਰੀਕੇ ਦੇ ਨਾਲ ਵਿਵਾਦ ਚੱਲ ਰਹੇ ਨੇ, ਹਾਲਾਂਕਿ ਪਹਿਲਾਂ ਪ੍ਰਧਾਨ ਬਨਾਮ ਸਰਪ੍ਰਸਤ ਬਣਦੀ ਹੋਈ ਸਥਿਤੀ ਨਜ਼ਰ ਆਈ, ਤਾਂ ਕੱਲ ਸੁਖਦੇਵ ਸਿੰਘ ਢੀਂਡਸਾ ਨੂੰ ਵੀ ਪਾਰਟੀ ਤੋਂ ਬਾਹਰ ਕੀਤਾ ਜਾਂਦਾ ਹੈ ਤੇ ਇਹ ਵੀ ਕਿਹਾ ਜਾਂਦਾ ਕਿ ਸਰਪ੍ਰਸਤ ਨਹੀਂ ਸਰਪਲਸ ਸੀ। ਮੇਰੇ ਨਾਲ ਸੁਖਦੇਵ ਸਿੰਘ ਢੀਂਡਸਾ ਨੇ। ਢੀਂਡਸਾ ਸਾਹਿਬ, ਕੱਲ ਜਿਸ ਤਰੀਕੇ ਦੇ ਬਿਆਨਬਾਜ਼ੀ ਉਸ ਧੜੇ ਵੱਲੋਂ ਆਈ, ਜਿਸ ਤਰੀਕੇ ਦੇ ਨਾਲ ਤੁਹਾਨੂੰ ਪਾਰਟੀ ਤੋਂ ਬਾਹਰ ਕੱਢਿਆ ਗਿਆ, ਕੀ ਕਹਿਣਾ ਚਾਹੁੰਦੇ ਹੋ?
ਮੈਂ ਤਾਂ ਇਹ ਕਹਿਣਾ ਚਾਹੂੰਗਾ ਕਿ ਜਿਹੜੇ ਲੀਡਰਾਂ ਨੂੰ ਬਾਹਰ ਕੱਢਿਆ ਗਿਆ ਪਹਿਲਾਂ, ਉਹਨਾਂ ਦਾ ਕੀ ਕਸੂਰ ਕੀ ਹੈ? ਉਹ ਸੁਧਾਰ ਕਰਨਾ ਚਾਹੁੰਦੇ ਨਾ ਪਾਰਟੀ 'ਚ, ਉਹਨੂੰ ਕੋਈ ਨੋਟਿਸ ਦਿੱਤਾ ਇਹਨਾਂ ਨੇ? ਕੋਈ ਅਧਿਕਾਰ ਨਹੀਂ ਹੈ ਇਹਦੇ ਕੋਲੇ, ਕਮੇਟੀ ਕੋਲੇ। ਇਹਨਾਂ ਨੇ ਵਰਕਿੰਗ ਕਮੇਟੀ ਨੂੰ ਰਿਪੋਰਟ ਕਰਨੀ ਹੁੰਦੀ ਹੈ, ਪਹਿਲਾਂ ਨੋਟਿਸ ਦੇਣਾ ਹੁੰਦਾ, ਨੋਟਿਸ ਦੇਣ ਤੋਂ ਬਾਅਦ ਉਹਦਾ ਜਵਾਬ ਲੈਣਾ ਹੁੰਦਾ, ਜਵਾਬ ਦੇਣ ਤੋਂ ਬਾਅਦ ਫਿਰ ਇਹਨਾਂ ਨੂੰ ਵਰਕਿੰਗ ਕਮੇਟੀ ਨੂੰ, ਫਿਰ ਵਰਕਿੰਗ ਕਮੇਟੀ ਪ੍ਰਧਾਨ ਨੂੰ ਰਿਕਮੈਂਡ ਕਰਦੀ ਹੈ।
ਤੇ ਲੇਕਿਨ ਇਹਨਾਂ ਨੇ ਕਿਸੇ ਨੂੰ ਨੋਟਿਸ ਹੀ ਨਹੀਂ ਦਿੱਤਾ। ਔਰ ਇਹਨਾਂ ਕੀ ਕਸੂਰ ਹੈ ਕਿ ਸੁਧਾਰ ਕਰਨਾ ਚਾਹੁੰਦੇ, ਇੰਨੀ ਬੁਰੀ ਹਾਲਤ ਹੋ ਗਈ ਅਕਾਲੀ ਦਲ ਦੀ, ਉਹ ਸੁਧਾਰ ਕਰਨਾ ਚਾਹੁੰਦੇ, ਹੋਰ ਕੁਛ ਨਹੀਂ ਚਾਹੁੰਦੇ।
ਜੀ। ਹਾਲਾਂਕਿ ਜਿਸ ਤਰੀਕੇ ਦੇ ਨਾਲ ਤੁਸੀਂ ਅਨੁਸ਼ਾਸਨ ਕਮੇਟੀ ਦੇ ਉਸ ਫੈਸਲੇ ਨੂੰ ਰੱਦ ਕੀਤਾ ਹੈ, ਉਸੇ ਬਾਅਦ ਹੀ ਉਸੇ ਅਨੁਸ਼ਾਸਨ ਕਮੇਟੀ ਨੇ ਸਰਪ੍ਰਸਤ ਨੂੰ ਵੀ ਪਾਰਟੀ ਤੋਂ ਬਾਹਰ ਕੱਢਤਾ।
ਉਹਨਾਂ ਦਾ ਕੋਈ ਜਿਹੜੇ ਚਮਚੇ ਨੇ ਨਾ, ਉਹਨਾਂ ਦਾ ਕੰਮ ਹੀ ਇਹੀ ਹੈ, ਹੋਰ ਉਹਨਾਂ ਦਾ ਕੋਈ ਕੰਮ ਹੀ ਨਹੀਂ।
ਜੀ,
ਉਹਨਾਂ ਨੇ ਜੋ ਕੁਛ ਕਰਨਾ ਉਹ ਕਰ ਰਹੇ ਨੇ। ਕੀ ਮੈਨੂੰ ਦੱਸ ਦੇਣ ਵੀ ਕੋਈ ਕਸੂਰ ਕੀ ਸੀ ਉਹਨਾਂ ਦਾ, ਮੇਰਾ ਕੀ ਕਸੂਰ ਹੈ? ਮੇਰਾ ਇਹੀ ਹੈ ਨਾ, ਮੈਂ ਉਹਨਾਂ ਨੂੰ ਕਹਤਾ ਵੀ, ਹਾਲਾਂਕਿ ਮੈਂ ਨਹੀਂ ਕਹਿੰਦਾ ਮੈਨੂੰ ਕੋਈ ਅਧਿਕਾਰ ਹੈ, ਤੇ ਲੇਕਿਨ ਜਦੋਂ ਮੈਂ ਦੇਖਿਆ ਵੀ ਅਧਿਕਾਰਾਂ ਦੇ ਨਜਾਇਜ਼ ਵਰਤੋਂ ਹੋ ਰਹੀ ਹੈ, ਤੇ ਉਹਦੇ ਵਾਸਤੇ ਮੈਂ ਸਟੈਪ ਲੈਣਾ ਪਿਆ ਮੈਨੂੰ।
ਹਾਲਾਂਕਿ ਚਰਚਾ ਇਹ ਹੋਈ ਸੀ ਕਿ ਹੁਣ ਸੁਖਦੇਵ ਸਿੰਘ ਢੀਂਡਸਾ ਬਤੌਰ ਸਰਪ੍ਰਸਤ ਸੁਖਬੀਰ ਸਿੰਘ ਬਾਦਲ ਤੋਂ ਲਿਖਤੀ ਜਵਾਬ ਮੰਗਣਗੇ ਕਿ ਕਿਉਂ ਅਨੁਸ਼ਾਸਨ ਕਮੇਟੀ ਨੇ ਇਸ ਤਰੀਕੇ ਦੀ ਕਾਰਵਾਈ ਕੀਤੀ।
ਨਹੀਂ, ਉਹ ਤਾਂ ਮੰਗਾਂਗੇ, ਉਹ ਤਾਂ ਜਦੋਂ ਮੀਟਿੰਗ ਬੁਲਾਉਂਦੇ ਹੁਣ ਫਿਰ ਫੈਸਲਾ ਕਰਨਾ ਅਗਲਾ।
ਜੀ।
ਅਸੀਂ ਇਹ ਫੈਸਲਾ ਤਾਂ ਕਰ ਹੀ ਲਿਆ ਨਾ ਕਿ ਡੈਲੀਗੇਟ ਇਜਲਾਸ ਬੁਲਾਉਣਾ, ਉਹ ਤੋਂ ਬੁਲਾਵਾਂਗੇ। ਤੇ ਨੰਬਰ 2, ਇਹ ਘਬਰਾਹਟ 'ਚ ਕਰ ਰਹੇ ਨੇ ਗੱਲ, ਹੋਰ ਕੁਝ ਨਹੀਂ।
ਇਹ ਸਾਰਾ ਢਾਂਚਾ ਤੁਸੀਂ ਮੁੜ ਤੋਂ ਸੁਰਜੀਤ ਕਰੋ।
ਨਹੀਂ, ਇਹਨਾਂ ਨੇ ਜਿਹੜਾ ਕਲੇਰ ਨੇ, ਜਿਹਦਾ ਪੋਲੀਟੀਕਲ ਵਿੰਗ ਹੈ ਉਹਦਾ ਸੌਦੇ ਸਾਹਿਬ ਦਾ, ਉਹਦਾ ਪੋਲੀਟੀਕਲ ਵਿੰਗ ਨੇ ਦੇ ਜਿਹੜਾ ਹੈੱਡ ਹੈ ਉਹਨੇ ਸਾਰਾ ਕੁਝ ਦੱਸਿਆ ਵੀ ਕਿੱਥੇ ਕਿੱਥੇ ਮਿਲਿਆ, ਕਦੋਂ ਮਿਲਿਆ।
ਜੀ ਜੀ। ਹੂੰ ਹੂੰ
ਉਦੋਂ ਮਿਲਿਆ ਜਦੋਂ ਇਹ ਮਿਲ ਹੀ ਨਹੀਂ ਸਕਦਾ ਸੀ ਉਦੋਂ ਕੋਈ, ਕਿਉਂਕਿ ਉਹ ਪੰਥ ਚ ਛੇਕਿਆ ਹੋਇਆ ਸੀ। ਇਸ ਕਰਕੇ ਉਹ ਘਬਰਾਹਟ ਜਾ ਕੇ ਇੰਨੀਆਂ ਜਿਹੀਆਂ ਗੱਲਾਂ ਕਰ ਰਹੇ ਨੇ, ਹੋਰ ਕੁਝ ਨਹੀਂ ਹੈ। ਹੁਣ ਮੈਨੂੰ ਦੱਸੋ ਵੀ ਅੰਮ੍ਰਿਤਪਾਲ ਤੇ ਇਸ ਤਰ੍ਹਾਂ ਦੇ ਇਲਜ਼ਾਮ ਲਾਉਣੇ ਕਿ ਜੀ RSS ਦਾ ਹੋਰ ਹੈ।
ਜੀ ਜੀ।
ਹੁਣ ਮੈਨੂੰ ਦੱਸੋ ਵੀ ਕੀ ਕਸੂਰ ਉਹਦਾ ਹੈਗਾ ਸੀ? ਇੰਨੀਆਂ ਵੋਟਾਂ ਨਾਲ ਜਿੱਤਿਆ ਉਹ, ਲੋਕਾਂ ਨੇ ਵਿਸ਼ਵਾਸ ਪ੍ਰਗਟ ਕੀਤਾ ਤੇ ਉਹਨੂੰ ਕਹਿੰਦੇ ਨੇ ਵੀ RSS ਤੇ BJP ਨਾਲ ਉੱਥੋਂ ਚਲਾ ਰਹੇ ਨੇ, ਇਹਦੇ ਰਾਹੀਂ ਹੋ ਰਿਹਾ।
ਹੂੰ
ਉਹਦਾ ਹੁਣ ਕੀ ਹੈ, ਉਹਦੀ ਲੜਾਈ ਇਹੀ ਹੈ ਕਿ ਉਹਨੂੰ ਉਹਦੀ ਠੀਕ ਹੈ ਉਹਨੂੰ ਚਲਾਉਣ ਕੇਸ, ਲੇਕਿਨ ਉਹਨੂੰ ਐਡੀ ਐਡੀ ਦੂਰ ਭੇਜਤਾ, ਉਹਨੂੰ ਕੋਈ ਪਰਿਵਾਰ ਦਾ ਬੰਦਾ ਨਾ ਮਿਲੇ, ਜੇ ਮਿਲੇ ਤਾਂ ਗਰੀਬ ਆਦਮੀ ਨੇ, ਉਹ ਜਾ ਕੇ ਮਿਲਣ। ਉਹਨਾਂ ਦਾ ਇਹੀ ਕਸੂਰ ਸੀ ਨਾ, ਉਹਨਾਂ ਨੂੰ ਕਿਹਾ ਵੀ ਪੰਜਾਬ 'ਚ ਰੱਖ ਲਓ ਉਹਨੂੰ।
ਹੂੰ
ਵੱਡੇ ਵੱਡੇ ਜਿਹੜੇ ਹੈਗੇ ਨੇ ਖੂਨਖਾਰ ਲੋਕ, ਉਹ ਵੀ ਇੱਥੇ ਪੰਜਾਬ 'ਚ ਨੇ, ਉਹਨੂੰ ਕਿਉਂ ਬਾਹਰ ਭੇਜਿਆ? ਜੇ RSS ਤੇ BJP ਨਾਲ ਉਹਦੀ ਸਮਝੌਤਾ ਹੋਵੇ ਤੇ ਉਹ ਕਿਵੇਂ ਬਾਹਰ ਜਾਵੇ ਜੀ?
ਨਹੀਂ, ਇਹ ਸਾਰੀਆਂ ਚੀਜ਼ਾਂ ਤਾਂ ਵਾਰ-ਵਾਰ ਜਦੋਂ ਗੱਲਾਂ ਆਉਂਦੀਆਂ ਨੇ, ਉਹ ਕਹਿੰਦੇ ਨੇ ਕਿ ਚਾਹੇ ਉਹ ਤੁਹਾਡਾ ਜ਼ਿਕਰ ਕਰਦੇ ਹੋਣ, ਚਾਹੇ ਅੰਮ੍ਰਿਤਪਾਲ ਦਾ ਜ਼ਿਕਰ ਕਰਦੇ ਹੋਣ, ਚਾਹੇ ਉਹ ਕਿਸੇ ਹੋਰ ਧੜੇ ਦਾ ਜ਼ਿਕਰ ਕਰਦੇ ਹੋਣ, ਜਿਹੜਾ ਆਵਾਜ਼ ਬਾਦਲਾਂ ਦੇ ਖਿਲਾਫ ਚੱਕਦਾ, ਉਹ ਕਹਿੰਦੇ ਵੀ RSS ਜਾਂ ਭਾਜਪਾ ਦੇ ਨਾਲ ਜੁੜ ਚੁੱਕੇ ਨੇ, ਇਹ ਉਹੀ ਸਾਰਾ ਕੁਝ ਕਰਾ ਰਹੇ ਨੇ।
ਨਹੀਂ, ਭਾਜਪਾ ਨਾਲ ਤਾਂ ਆਨੰਦ ਤਾਂ ਇਹਨਾਂ ਨੇ ਲਿਆ, ਮਿਨਿਸਟਰੀ ਤਾਂ ਇਹਨਾਂ ਨੇ ਭੋਗੀ, ਤੇ ਕਹਿੰਦੇ ਦੂਜਿਆਂ ਨੂੰ ਨੇ।
ਜੀ। ਹੂੰ
ਸਾਡੇ ਬੰਦੇ ਨੇ ਕਿਸੇ ਨੇ ਵੀ 6 ਮਹੀਨਿਆਂ ਤੋਂ ਕਿਸੇ ਬੀਜੇਪੀ ਦੇ, ਆਰਐਸਐਸ ਦੇ, ਬੀਜੇਪੀ ਆਰਐਸਐਸ ਨਾਲ ਤਾਂ ਸਵਾਲ ਹੀ ਨਹੀਂ, ਅਸੀਂ ਕਦੇ ਵੀ ਗੱਲ ਨਹੀਂ ਕੀਤੀ ਹੋਣੀ। ਬੀਜੇਪੀ ਨਾਲ ਸਾਡੀ ਸੁਲ੍ਹਾ ਪਹਿਲਾਂ ਰਹੀ ਹੈ, ਮੇਰੀ ਵੀ ਰਹੀ ਹੈ, ਪਰ ਉਸ ਤੋਂ ਬਾਅਦ ਜਦੋਂ ਮੈਂ ਛੱਡਿਆ, ਜਦੋਂ ਤੋਂ ਛੱਡ ਕੇ ਪਰੇ ਹੋਇਆ, ਉਸ ਤੋਂ ਬਾਅਦ ਅੱਜ ਤੱਕ ਕੋਈ ਮੇਰੀ ਮੁਲਾਕਾਤ, ਕੋਈ ਮੇਰੀ ਟੈਲੀਫੋਨ ਤੇ ਕੋਈ ਗੱਲਬਾਤ ਹੋਈ ਹੋਵੇ, ਕਿਸੇ ਕਿਸਮ ਦੀ ਹੋਏ, ਮੇਰਾ ਤਾਂ ਖਿਆਲ ਹੈ ਵੀ ਹੋਰ ਵੀ ਕਿਸੇ ਦੀ ਨਹੀਂ ਹੋਣੀ।
ਜੀ, ਠੀਕ ਹੈ।
ਇਸ ਤਰ੍ਹਾਂ ਦੀ ਗੱਲਾਂ ਕਰਨੀਆਂ ਉਹ ਘਬਰਾਹਟ ਚ ਆ ਕੇ ਕਰ ਰਹੇ ਨੇ, ਜੋ ਉਹਨੂੰ ਸਾਰੇ ਪਾਸੇ ਨੰਗਾ ਦਿੱਤਾ। ਹੁਣ ਅੱਜ ਰਜਿੰਦਰ ਸਿੰਘ ਦੀ ਆ ਗਈ ਉਹਨੇ ਕਿਹਾ ਬਿਲਕੁਲ ਮੇਰੇ ਝੂਠੇ ਦਸਤਖਤ ਨੇ, ਮੈਂ ਤਾਂ ਵਾਪਸ ਹੀ ਨਹੀਂ ਲਏ।
ਜੀ, ਬਿਲਕੁਲ।
ਮੇਰੇ ਤੇ ਪ੍ਰੈਸ਼ਰ ਪਾਉਂਦੇ ਰਹੇ, ਮੈਂ ਦਸਤਖਤ ਨਹੀਂ ਕੀਤੇ, ਹੁਣ ਮੇਰੇ ਜਾਲੀ ਦਸਤਖਤ ਕਰਕੇ ਕਰਤਾ।
ਤੁਹਾਨੂੰ ਜੋ ਸ਼ਬਦ ਦਿੱਤਾ ਗਿਆ, ਕਹਿੰਦੇ ਸਰਪ੍ਰਸਤ ਨਹੀਂ ਸਰਪਲਸ ਸੀ।
ਕੀ ਸੀ?
ਸਰਪਲਸ ਕਿਹਾ ਗਿਆ ਤੁਹਾਨੂੰ?
ਨਾ, ਸਰਪ੍ਰਸਤ ਹੀ ਸੀ ਮੈਂ।
ਨਹੀਂ, ਸਰਪ੍ਰਸਤ ਨਹੀਂ ਕਹਿੰਦੇ, ਸਰਪਲਸ ਸੀਗੇ ਸੁਖਦੇਵ ਸਿੰਘ ਢੀਂਡਸਾ ਤਾਂ ਪਾਰਟੀ ਤੋਂ ਬਾਹਰ ਕਰਤੇ ਸੀ।
ਹੁਣ ਉਹਨਾਂ ਨੇ ਸਰਪ੍ਰਸਤ ਬਣਾਇਆ ਸੀ, ਮੈਂ ਤਾਂ ਆਪ ਨਹੀਂ ਬਣਿਆ, ਆਪਣੇ ਆਪ ਤਾਂ ਕੋਈ ਬਣਦਾ ਨਹੀਂ ਹੁੰਦਾ। ਸੁਖਬੀਰ ਨੇ ਸਰਪ੍ਰਸਤ ਬਣਾਇਆ ਸੀ ਨਾ
ਜੀ,
ਔਰ ਐਡੇ ਵੱਡੇ ਇਕੱਠ 'ਚ ਬਣਾਇਆ ਸੀ, ਤੁਹਾਡੇ ਸਾਹਮਣੇ ਬਣਾਇਆ ਸੀ। ਚਲੋ ਉਹਦੇ ਕੋਲ ਹੋਰ ਕੋਈ ਰਸਤਾ ਨਹੀਂ, ਹੁਣ ਭੱਜਣ ਨੂੰ ਕਿੰਨੀ ਕੁ ਦੇਰ ਭੱਜੇਗਾ? ਦੁਨੀਆ ਖਿਲਾਫ ਹੋ ਗਈ ਸਾਰੀ, ਸਿੱਖ ਜਗਤ ਸਾਰਾ ਖਿਲਾਫ ਹੋ ਗਿਆ, ਔਰ ਉਹਨੂੰ ਬਚਾਉਣ ਲਈ ਅਸੀਂ ਕੋਸ਼ਿਸ਼ ਕਰ ਰਹੇ ਸੀ। ਉਹਨਾਂ ਨੂੰ ਮੈਨੂੰ ਦੱਸੋ ਵੀ ਉਹਦਾ ਇਹ ਅੱਠ ਕਿਉਂ ਕੱਢੇ ਜੀ? ਕੀ ਹੋਰ ਨਹੀਂ ਬੰਦੇ ਉਹਦੇ ਖਿਲਾਫ ਬੋਲ ਰਹੇ? ਕੀ ਹੋਰ ਨਹੀਂ ਉਸ ਸੁਧਾਰ ਕਮੇਟੀ 'ਚ ਹੈ ਕੋਈ? ਉਹਨਾਂ ਨੂੰ ਕਿਉਂ ਨਹੀਂ ਕੱਢਿਆ? ਇਹ ਕਿਉਂ ਕੱਢੇ ਗਏ 4 8 ਜਾਂ 9? ਮੈਨੂੰ ਕਿਉਂ ਕੱਢਿਆ ਉਹਨਾਂ ਨੇ?
ਜੀ।
ਹੋਰ ਕਿਉਂ ਨਹੀਂ ਕੱਢੇ?
ਸੁਧਾਰ ਨਹੀਂ ਚਾਹੁੰਦੇ ਜਾਂ ਉਹ ਸ਼ਾਇਦ ਇਹ ਵੀ ਕਹਿਣਾ ਚਾਹੁੰਦੇ ਨੇ ਕਿ ਤੁਸੀਂ ਪ੍ਰਕਾਸ਼ ਸਿੰਘ ਬਾਦਲ ਦੀ ਜਗ੍ਹਾ ਲੈਣਾ ਚਾਹੁੰਦੇ ਹੋ?
ਨਾ, ਮੈਂ ਤਾਂ ਛੱਡੀ ਬੈਠਾ ਪੋਲਿਟਿਕਸ।
ਜੀ।
ਮੇਰੇ ਤਾਂ ਹੁਣ ਕੋਈ ਨਹੀਂ, ਮੈਨੂੰ ਤਾਂ ਇਹ ਵੀ ਇਹਨਾਂ ਨੇ ਨਹੀਂ ਰੱਖਿਆ ਹੋਇਆ ਕਿ ਨਹੀਂ ਨਹੀਂ ਤੁਸੀਂ ਜਾਓ ਨਾ, ਮੈਂ ਤਾਂ ਕਿਸੇ ਮੀਟਿੰਗ 'ਚ ਨਹੀਂ ਜਾਂਦਾ। ਮੇਰੇ ਘਰੇ ਤਾਂ ਕੋਈ ਆ ਜੇ ਆ ਜੇ, ਮੈਂ ਨਹੀਂ ਕਿਤੇ ਜਾਂਦਾ। ਉਦਣ ਵੀ ਮੈਨੂੰ ਮਜਬੂਰ ਹੋ ਕੇ ਜਾਣਾ ਪਿਆ।
ਠੀਕ ਹੈ।
ਇਸ ਕਰਕੇ ਉਹ ਘਬਰਾਹਟ 'ਚ ਇੰਨੀਆਂ ਜਿਹੀਆਂ ਗੱਲਾਂ ਕਰਦੇ ਹੁਣ ਕੁਛ ਨਹੀਂ।
ਅਗਲਾ ਕਦਮ ਕੀ ਹੈ? ਕਦੋਂ ਇਜਲਾਸ ਬੁਲਾ ਰਹੇ ਹੋ? ਕਦੋਂ ਦੁਬਾਰਾ ਢਾਂਚਾ ਸਾਰਾ ਨਵੇਂ ਸਿਰੋਂ ਖੜਾ ਕਰ ਰਹੇ ਹੋ?
ਉਹ 2-4 ਦਿਨ 'ਚ ਅਸੀਂ ਮੀਟਿੰਗ ਬੁਲਾਵਾਂਗੇ, ਉਹਦੇ 'ਚ ਫੈਸਲਾ ਕਰਾਂਗੇ ਵੀ ਕਿਹਨੂੰ ਬਣਾਓ, ਕਿਉਂਕਿ ਅਸੀਂ ਪਹਿਲਾਂ ਮਿਲ ਲਈਏ ਡੈਲੀਗੇਟਸ ਨੂੰ, ਮਿਲ ਰਹੇ ਨੇ ਸਾਡੇ ਬੰਦੇ, ਉਹਦੇ ਬਾਅਦ ਅਸੀਂ ਮੀਟਿੰਗ ਰੱਖਾਂਗੇ।
ਠੀਕ ਹੈ, ਠੀਕ ਹੈ। ਸੋ 2-4 ਦਿਨਾਂ ਦੇ ਵਿੱਚ ਇੱਕ ਨਵਾਂ ਮੋੜ ਇਸ ਪੂਰੇ ਵਿਵਾਦ ਦੇ ਵਿੱਚ ਆਉਂਦਾ ਹੋਇਆ ਨਜ਼ਰ ਆਵੇਗਾ। ਸੁਖਦੇਵ ਸਿੰਘ ਢੀਂਡਸਾ ਦਾ ਕਹਿਣਾ ਹੈ ਕਿ ਇਜਲਾਸ ਬੁਲਾਇਆ ਜਾਵੇਗਾ ਤੇ ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਢਾਂਚਾ ਆ ਉਹ ਨਵੇਂ ਸਿਰੋਂ ਦੁਬਾਰਾ ਖੜਾ ਕੀਤਾ ਜਾਵੇਗਾ। ਮੈਂ ਸਰਖਾਬ ਆਪਣੇ ਸਹਿਯੋਗੀ ਸੁਖਜਿੰਦਰ ਦੇ ਨਾਲ Rozana Spokesman, ਚੰਡੀਗੜ੍ਹ।